ਟਿਕੀ ਰਾਤ ਤੇ ਛਿੜਦੀ ਖੰਘ ਦਾ ਵੀ ਮੇਰੇ ਨਾਲ ਮੁੱਢ ਕਦੀਮ ਦਾ ਕੋਈ ਵੈਰ ਹੀ ਬੱਝ ਗਿਆ। ਇਸ ਚੰਦਰੀ ਖੰਘ ਨਾਲ ਮੇਰਾ ਢਿੱਡ ਇਕੱਠਾ ਹੋਈ ਜਾਂਦਾ, ਸਾਹ ਉਖੜਦਾ। ਮੈਂ ਸੁੰਗੜਦੀ ਬੈੱਡ ਦੀ ਨੁੱਕਰ ਆ ਲੱਗੀ ਆਂ। ਸਾਰੇ ਕਮਰੇ 'ਚ ਮੱਧਮ ਜਿਹੀ ਰੌਸ਼ਨੀ ਹੈ। ਖਾਊਂ ਖਾਊਂ ਪਾਣੀ, ਖਾਊਂ ਖਾਊਂ ਪਾਣੀ, ਨੀ ਨਾਜੋ। ਸਾਰਾ ਜ਼ੋਰ ਲਾ ਕੇ ਮੈਂ ਕੋਲ ਪਈ ਮੰਜੇ ਤੇ ਪਿੱਠ ਕਰੀ ਨਾਜੋ ਨੂੰ ਆਵਾਜ਼ ਦੇਣ ਦੀ ਹਿੰਮਤ ਜਟਾਉਂਦੀ ਹਾਂ। ਉਹ ਟਸ ਤੋਂ ਮਸ ਨਹੀਂ ਹੁੰਦੀ। ਮੇਰੀ ਜਾਨ ਤੇ ਬਣੀ ਆ, ਇਹਨੂੰ ਨੀਂਦਾਂ ਚੜ੍ਹੀਆਂ ਨੇ। ਹੱਥੋਂ ਆ ਆ ਕੇ ਜ਼ਬਾਨ ਤਾਲੂਏ ਨਾਲ ਲੱਗੀ ਪਈ ਆ, ਆਵਾਜ਼ ਨਿਕਲ ਹੀ ਨਹੀਂ ਰਹੀ। ਗੁੱਸੇ ਨਾਲ ਉਹਦੇ ਮੰਜੇ ਤੇ ਲੱਤ ਮਾਰਦੀ ਆਂ। ਨਾਜੋ, ਪਾਣੀ। ਭਰੜਾਈ ਤੇ ਅਗੜੀ ਦੁਗੜੀ ਆਵਾਜ਼ ਨੇ ਨਾਜੋ ਦੀ ਅੱਖ ਖੋਲ੍ਹ ਹੀ ਦਿੱਤੀ ਆ। ਉਹ ਅੱਬੜਵਾਏ ਉੱਠ ਕੇ ਬਹਿ ਗਈ। ਕੀ ਆ, ਕੀ ਆ ਬੀਬੀ? ਪਾਣੀ, ਪਾਣੀ ਦੰਨੀ ਆ। ਉਹ ਅੱਧ ਸੁੱਤੀ ਜਿਹੀ ਭਮੱਤਰੀ ਜਿਹੀ ਕੋਲ ਪਏ ਜੱਗ 'ਚੋਂ ਗਲਾਸ ਭਰ ਮੈਨੂੰ ਕਲਾਵੇ 'ਚ ਲੈ ਕੇ ਬਿਠਾਉਂਦੀ ਆ। ਮੇਰੇ ਬੁੱਲ੍ਹਾਂ ਨੂੰ ਪਾਣੀ ਲਾ ਦਿੰਦੀ ਆ। ਮੈਂ ਪਾਣੀ ਪੀ ਕੇ ਸ਼ਾਂਤ ਹੁੰਦੀ ਹੋਈ ਅੱਖਾਂ ਬੰਦ ਕਰ ਲੈਂਦੀ ਹਾਂ। ਮੁੰਦੀਆਂ ਅੱਖਾਂ 'ਚੋਂ ਹਜੇ ਵੀ ਪਾਣੀ ਘਰਾਲਾਂ ਬਣ ਬਣ ਕੰਨਾਂ ਕੋਲ ਵਹਿ ਰਿਹਾ। ਉਹ ਮੇਰੀ ਹੀ ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝਦੀ ਆ। ਨਾ ਬੀਬੀ, ਪੈਣ ਲੱਗੀ ਤੂੰ ਵੀ ਨਹੀਂ ਚੇਤੇ ਰੱਖਦੀ। ਆਹ ਖੰਘ ਵਾਲੀ ਦਵਾਈ ਦੇ ਦੋ ਢੱਕਣ ਹੀ ਪੀ ਲਿਆ ਕਰ, ਨਾਲੇ ਤੂੰ ਟਿਕ ਜਾਏ ਨਾਲੇ ਮੈਂ। ਆਹੋ, ਨਾਲੇ ਬੀਬੀ ਤੈਨੂੰ ਹੁਣ ਦਿਨੇ ਨਹੀਂ ਸੌਣ ਦਿਆ ਕਰਨਾ ਮੈਂ, ਫਿਰ ਰਾਤ ਨੂੰ ਨਹੀਂ ਟਿਕਦੀ ਤੇ ਨਾ ਟਿਕਣ ਦੰਨੀ ਐ। ਨਾਜੋ ਮੇਰਾ ਖਿਆਲ ਵੀ ਬਥੇਰਾ ਰੱਖਦੀ ਆ, ਕਦੇ-ਕਦੇ ਅੱਕ ਵੀ ਜਾਂਦੀ ਆ। ਇਹਦੇ ਬਿਨਾਂ ਹੋਰ ਮੇਰਾ ਹੈ ਵੀ ਕੌਣ? ਬੀਬੀ, ਆਹ ਫੜ ਖੰਘ ਦੀ ਦਵਾਈ ਜਿਹੜੀ ਡਾਕਟਰ ਨੇ ਬਦਲ ਕੇ ਦਿੱਤੀ ਆ ਹੁਣ। ਉੱਤੇ ਫੇਫੜੇ ਜਿਹੇ ਵਾਹੇ ਹੋਏ ਆ, ਪਰ ਤੈਨੂੰ ਕੀ ਪਤਾ, ਤੈਨੂੰ ਤਾਂ ਮੈਂ ਹੀ ਦੇਣੀ ਹੁੰਦੀ ਆ। ਲੈ ਫੜ, ਮੂੰਹ ਖੋਲ੍ਹ। ਮੇਰੇ ਪਈ ਦੇ ਹੀ ਉਸ ਨੇ ਮੂੰਹ 'ਚ ਦੋ ਤਿੰਨ ਢੱਕਣ ਉਲੱਦ ਦਿੱਤੇ। ਫਿਰ ਉਸੇ ਢੱਕਣ 'ਚ ਪਾਣੀ ਪਾ ਕੇ ਮੂੰਹ 'ਚ ਪਾਤਾ। ਨੀਂਦ ਵਾਲੀ ਗੋਲੀ ਵੀ ਹੋਰ ਦੇ ਦੇਵਾਂ ਬੀਬੀ? ਨਹੀਂ ਨਹੀਂ ਨਾਜੋ, ਉਹ ਨਹੀਂ ਲੈਣੀ। ਨੀਂਦ ਵਾਲੀ ਗੋਲੀ ਦਾ ਤਾਂ ਨਾਮ ਸੁਣਦੇ ਹੀ ਮੈਂ ਰੌਲਾ ਪਾਉਣ ਲੱਗ ਜਾਂਦੀ ਹਾਂ। ਮੇਰੀਆਂ ਅੱਖਾਂ ਮੂਹਰੇ ਤਾਂਡਵ ਨਾਚ ਹੋਣ ਲੱਗਦਾ। ਨੀਂਦ ਵਾਲੀ ਗੋਲੀ ਪੰਨੇ 'ਚੋਂ ਨਿਕਲਦੇ ਹੀ ਕਈ ਚਿਹਰੇ ਮੇਰੀਆਂ ਰਗਾਂ ਮਲਣ ਲੱਗ ਜਾਂਦੇ ਆ। ਪਲ ਪਲ ਬਦਲਦੀਆਂ ਸ਼ਕਲਾਂ ਵਾਲੇ ਵੱਡੇ ਵੱਡੇ ਹੱਥ ਕਦੇ ਮੇਰਾ ਗਲਾ ਤੇ ਕਦੇ ਅੱਖਾਂ ਬੰਦ ਕਰਨ ਲੱਗਦੇ ਆ। ਅੱਖਾਂ 'ਤੇ ਰੱਖੇ ਹੱਥ ਜਿਮੀ ਦੇ ਨੇ, ਮੈਂ ਪਛਾਣ ਤਾਂ ਲੈਂਦੀ ਹਾਂ ਟੋਹ ਕੇ, ਪਰ ਸਾਹ ਰਗ 'ਤੇ ਦਬਾਅ ਪਾ ਰਹੇ ਹੱਥ ਪੱਲਵੀ ਦੇ ਨੇ। ਹਾਂ ਹਾਂ, ਮੈਂ ਸਭ ਪਛਾਣਦੀ ਹਾਂ। ਕਦੇ ਇਹ ਹੱਥ ਮੇਰੇ ਬੁੱਲ੍ਹਾਂ 'ਤੇ ਆ ਜਾਂਦੇ ਨੇ, ਮੇਰਾ ਦਮ ਘੁੱਟਣ ਲੱਗਦਾ, ਛਟਪਟਾਉਂਦੀ ਹਾਂ। ਛੁੱਟਣ ਦੀਆਂ ਤਮਾਮ ਨਾਕਾਮ ਕੋਸ਼ਿਸ਼ਾਂ ਚੱਲਦੀਆਂ ਨੇ।
ਹੱਥ ਪੈਰ ਮਾਰਦੀ ਬੇਸੁਰਤ ਹੋਈ ਜਾ ਰਹੀ ਹਾਂ। ਲੱਤਾਂ ਬਾਹਾਂ ਤੋਂ ਫੜ ਜਿੰਮੀ ਤੇ ਪੱਲਵੀ ਮੈਨੂੰ ਦੂਰ ਕਿਤੇ ਲਿਜਾ ਰਹੇ ਨੇ, ਵੀਰਾਨ ਤੇ ਸੁੰਨਸਾਨ ਜਗ੍ਹਾ ਤੇ, ਜੰਗਲੀ ਜਾਨਵਰਾਂ ਦੇ ਵਿਚਕਾਰ। ਮੈਂ ਹਜੇ ਵੀ ਬੇਸੁਰਤ ਉਹਨਾਂ ਨੂੰ ਪੁਕਾਰ ਰਹੀ ਹਾਂ। ਮੈਂ ਤੁਹਾਡੀ ਮਾਂ ਆਂ ਮੇਰੇ ਬੱਚੇ, ਮੇਰੇ ਲਾਲ, ਮੇਰੀ ਧੀ, ਤੁਸੀਂ ਮੇਰੇ ਢਿੱਡੋਂ ਜਾਏ ਹੋ। ਮੈਨੂੰ ਇਉਂ ਸੁੱਟ ਕੇ ਨਾ ਜਾਓ, ਤੁਸੀਂ ਮੇਰੇ ਢਿੱਡੋਂ ਜਾਇਓ, ਮੈਨੂੰ ਛੱਡ ਕੇ ਨਾ ਜਾਇਓ। ਜਾਨਵਰ ਮੇਰੇ ਦੁਆਲੇ ਹੋ ਕੇ ਮੈਨੂੰ ਸੁੰਘਣ ਲੱਗਦੇ ਨੇ। ਮੇਰੀਆਂ ਲੇਰਾਂ ਨਿਕਲ ਜਾਂਦੀਆਂ ਨੇ ਤੇ ਮੈਂ ਬੈੱਡ ਤੋਂ ਥੱਲੇ ਡਿੱਗ ਪਈ ਹਾਂ। ਮੇਰੀ ਚੀਕ ਤਾਂ ਬਾਹਰ ਨਿਕਲੀ ਹੀ ਨਹੀਂ, ਪਰ ਡਿੱਗਣ ਦੀ ਆਵਾਜ਼ ਸੁਣ ਕੇ ਨਾਜੋ ਭਮੱਤਰ ਕੇ ਉੱਠ ਖੜੋਈ ਆ। ਓਹੋ ਬੀਬੀ, ਤੂੰ ਤਾਂ ਮੈਨੂੰ ਕਮਲੀ ਕਰ ਦੇਣਾ, ਵੇਖ ਲਈਂ ਇੱਕ ਦਿਨ। ਜੀ ਤਾਂ ਕਰਦਾ ਹੁੰਦਾ ਵੀ ਜਾਵਾਂ ਆਪਦੇ ਨਿਆਣਿਆਂ ਕੋਲ, ਆਪਦੇ ਟੱਬਰ ਕੋਲ, ਰਾਤ ਤਾਂ ਆਰਾਮ ਦੀ ਕੱਟਾਂ, ਪਰ ਫੇਰ ਤੇਰੇ ਤੇ ਤਰਸ ਆ ਜਾਂਦਾ ਵੀ ਤੈਨੂੰ ਕਿਹਦੇ ਆਸਰੇ ਛੱਡ ਕੇ ਜਾਵਾਂ। ਸੱਚੀ ਆਖਦੀ ਆਂ ਬੀਬੀ, ਹੁਣ ਤਾਂ ਵਾਹਿਗੁਰੂ ਤੇਰੇ ਤੇ ਪਰਦਾ ਪਾ ਲਵੇ, ਮੇਰੀ ਵੀ ਜਾਨ ਛੁੱਟੇ ਕਦੇ। ਨਾਜੋ ਕਿੰਨਾ ਚਿਰ ਬੁੜਬੁੜ ਕਰਦੀ, ਫਿਰ ਆਪ ਹੀ ਢੈਲੀ ਪੈ ਜਾਂਦੀ ਆ। ਜੀ ਤਾਂ ਨਹੀਂ ਕਰਦਾ ਤੈਨੂੰ ਬੋਲ ਕਬੋਲ ਬੋਲਣ ਨੂੰ, ਪਰ ਕਰਾਂ ਵੀ ਤਾਂ ਕੀ, ਮੇਰਾ ਵੀ ਘਰ ਖਰਾਬ ਹੁੰਦਾ, ਮੇਰਾ ਵੀ ਬੰਦੇ ਦੀ ਨੀਤ ਵਿਗੜਦੇ ਕਿਹੜਾ ਟਾਈਮ ਲੱਗਦਾ। ਮੇਰੀ ਸੱਸ ਤਾਂ ਨਿੱਤ ਪਿੱਟਦੀ ਆ, ਤੇਰਾ ਘਰ ਉੱਜੜ ਜਾਣਾ ਬੀਬੀ ਦੇ ਚੱਕਰਾਂ 'ਚ। ਉਹ ਸਾਰੀ ਦਿਹਾੜੀ ਸਾਡੇ ਗੁਆਂਢ ਵਾਲੀ ਭਈਆ ਰਾਣੀ ਦੇ ਗੋਡੇ ਮੁੱਢ ਬੈਠਾ ਰਹਿੰਦਾ। ਮੈਨੂੰ ਜ਼ਿੰਦਾ ਲਾਸ਼ ਬਣੀ ਨੂੰ ਮਸਾਂ ਧੂ ਕੇ ਬੈੱਡ ਤੇ ਸਿੱਟਦੀ ਨਾਜੋ ਆਪਦੇ ਅੰਦਰਲੇ ਦੁੱਖ ਤੇ ਘਰ ਦੀ ਬੇਬਸੀ ਮੇਰੇ ਸਿਰ ਮੜ੍ਹਦੀ ਗੁੱਸੇ 'ਚ ਭਰੀ ਪੀਤੀ ਰੋ ਪੈਂਦੀ ਆ। ਕਈ ਵਾਰ ਘਰੋਂ ਤਪੀ ਤਪਾਈ ਆਈ ਮੇਰੇ ਨਾਲ ਇੰਝ ਹੀ ਕਰਦੀ ਹੈ ਇਹ, ਤੇ ਫਿਰ ਅਗਲੇ ਹੀ ਪਲ ਮੇਰੇ ਹੱਥ ਫੜ ਕੇ ਆਖਣ ਲੱਗਦੀ ਆ, ਬੀਬੀ ਮੇਰੀ ਚੰਦਰੀ ਦੀ ਲੁਤਰੋ ਨਹੀਂ ਰਹਿੰਦੀ, ਖਿੱਚ ਕੇ ਖਿੱਚ ਦੇ ਇਹਨੂੰ ਜਿਹੜੀ ਤੈਨੂੰ ਮੰਦਾ ਬੋਲਦੀ ਆ। ਮਾਰ ਮੇਰੇ ਮੂੰਹ ਤੇ ਦੋ ਤਿੰਨ ਲਫੇੜੇ, ਤੂੰ ਤਾਂ ਅੱਗੇ ਹੀ ਰੱਬ ਦੀ ਮਾਰੀ ਆ, ਤੈਨੂੰ ਬੋਲ ਕੇ ਮੈਂ ਪਾਪਣ ਕਿੱਥੇ ਭਰੂੰਗੀ। ਪਤਾ ਨਹੀਂ ਸੱਚੀ ਬੀਬੀ ਕਦੇ-ਕਦੇ ਮੈਨੂੰ ਕੀ ਹੋ ਜਾਂਦਾ। ਕੋਈ ਨਾ ਧੀਏ, ਮੈਂ ਵੀ ਸਮਝਦੀ ਹਾਂ ਤੇਰੀਆਂ ਮਜਬੂਰੀਆਂ, ਤੇਰੇ ਵੀ ਕੀ ਵੱਸ ਆ। ਮੋਹ ਜਤਾਉਂਦੀ ਨਾਜੋ ਬੜੇ ਹੀ ਜਜ਼ਬਾਤੀ ਰੋਹ 'ਚ ਮੇਰੀਆਂ ਦੋਹਾਂ ਹੱਥਾਂ 'ਚ ਆਪਣਾ ਚਿਹਰਾ ਘੁੱਟ ਲੈਂਦੀ ਆ। ਮੈਂ ਸਿਰ ਤੇ ਹੱਥ ਫੇਰਦੀ ਹਾਂ, ਮੇਰੀ ਨਾਜੋ, ਪਿਆਰੀ ਨਾਜੋ, ਜਿਉਂਦੀ ਰਹਿ ਧੀਏ। ਹਾਂ, ਮੈਂ ਨਾਜੋ ਨੂੰ ਪਰੇਸ਼ਾਨ ਵੀ ਕਿਹੜਾ ਘੱਟ ਕਰਦੀ ਹਾਂ। ਜਦੋਂ ਕਦੇ ਉਹ ਘਰ ਜਾਣ ਦਾ ਨਾਮ ਵੀ ਲੈਂਦੀ ਆ ਤਾਂ ਮੇਰੇ ਹੌਲ ਪੈਣ ਲੱਗ ਜਾਂਦੇ ਨੇ, ਤਰੇਲੀਆਂ ਆਉਣ ਲੱਗਦੀਆਂ ਨੇ ਮੈਨੂੰ, ਡਰ ਦੇ ਮਾਰੇ ਹੱਥ ਪੈਰ ਕੰਬਣ ਲੱਗਦੇ ਨੇ। ਨਾਜੋ ਨੂੰ ਨਾ ਛੱਡ ਕੇ ਜਾਣ ਵਾਸਤੇ ਵਾਸਤੇ ਪਾਉਂਦੀ ਹਾਂ ਮੈਂ।
ਰਾਤ ਨੂੰ ਤਾਂ ਮੈਨੂੰ ਬਾਹਲਾ ਹੀ ਭੈ ਆਉਂਦਾ। ਜਿਵੇਂ ਜਿਵੇਂ ਸੂਰਜ ਡੁੱਬਣ ਲੱਗਦਾ, ਉਵੇਂ ਉਵੇਂ ਮੇਰਾ ਦਿਲ ਡੁੱਬਣ ਲੱਗਦਾ। ਕਿੰਨੀ ਕਮਜ਼ੋਰ, ਡਰਾਕਲ ਤੇ ਲਾਚਾਰ ਤੇ ਪਾਗਲ ਔਰਤ ਆਂ ਮੈਂ। ਤੂੰ ਪਾਗਲ ਔਰਤ ਸਭ ਕਹਿੰਦੇ ਨੇ। ਮੇਰਾ ਪਤੀ, ਮੇਰੇ ਬੱਚੇ, ਉਹ ਕਿਤੇ ਝੂਠ ਥੋੜ੍ਹੀ ਬੋਲਦੇ ਨੇ। ਹਾਂ, ਮੈਂ ਪਾਗਲ ਹੀ ਤਾਂ ਹਾਂ। ਕੋਈ ਇੰਜ ਥੋੜ੍ਹੀ ਕਰਦਾ ਆਪਣੇ ਘਰੋਂ ਕੋਈ ਇੰਨਾ ਡਰਦਾ ਹੋਵੇ। ਪਾਗਲਾਂ ਵਾਲੀਆਂ ਹਰਕਤਾਂ ਹੀ ਤਾਂ ਨੇ ਮੇਰੀਆਂ ਸਭ। ਉਹ ਸਭ ਤਾਂ ਸੱਚੇ ਨੇ, ਤਾਂ ਹੀ ਤਾਂ ਮੇਰੇ ਕੋਲ ਕੋਈ ਰੁਕਦਾ ਨਹੀਂ, ਮੈਨੂੰ ਝੱਲਦਾ ਨਹੀਂ ਕੋਈ, ਤਾਂ ਹੀ ਤਾਂ ਸਾਰੇ ਛੱਡ ਕੇ ਦੂਰ ਤੁਰ ਗਏ। ਪਰ ਸੱਚ ਤਾਂ ਇਹ ਆ ਕਿ ਮੇਰੀ ਹਾਲਤ ਵੀ ਤਾਂ ਮੇਰੇ ਆਪਣੇ ਨੇ ਤਾਂ ਕੀਤੀ ਆ। ਪਹਿਲਾਂ ਤਾਂ ਮੈਂ ਇੱਦਾਂ ਦੀ ਨਹੀਂ ਸੀ। ਚਲੋ ਸ਼ੁਕਰ ਆ ਉਹ ਮੇਰੇ ਤੋਂ ਸੱਤ ਸਮੁੰਦਰ ਪਾਰ ਬੈਠੇ ਨੇ। ਪਰ ਉਹਨਾਂ ਦੇ ਆਉਣ ਦੀ ਖਬਰ ਮੈਨੂੰ ਫਿਰ ਪਾਗਲਪਣ ਦੀ ਹੱਦ ਤੱਕ ਲੈ ਜਾਂਦੀ ਆ। ਮੈਂ ਫਿਰ ਆਪੇ ਤੋਂ ਬਾਹਰ ਹੋ ਜਾਂਦੀ ਹਾਂ, ਚੀਖਦੀ ਹਾਂ, ਤੜਫਦੀ ਹਾਂ। ਨਾਜੋ, ਗੇਟ ਬੰਦ ਕਰ ਦੇ। ਨਾਜੋ, ਗੇਟ ਨਾ ਖੋਲ੍ਹੀਂ, ਬਿਲਕੁਲ ਵੀ ਨਹੀਂ। ਕਦੇ ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ। ਉਹ ਜ਼ਰੂਰ ਮੈਨੂੰ ਘਰੋਂ ਬੇਘਰ ਕਰ ਜਾਣਗੇ। ਮੈਂ ਕਿੱਥੇ ਰੁਲੂੰਗੀ, ਕਿੱਥੇ ਆਖਰੀ ਸਾਹ ਲਵਾਂਗੀ। ਮੇਰੀ ਬਹੁਤੀ ਹਾਲਤ ਖਰਾਬ ਵੇਖ ਕੇ ਨਾਜੋ ਮੈਨੂੰ ਨੀਂਦ ਦੀਆਂ ਗੋਲੀਆਂ ਦੇਣ ਲੱਗਦੀ ਆ। ਗੋਲੀਆਂ ਵੇਖਦੇ ਸਾਰ ਮੈਂ ਫੇਰ ਚੀਕਦੀ ਹਾਂ, ਕੰਬਦੀ ਹਾਂ, ਰੋਂਦੀ ਹਾਂ। ਮੇਰਾ ਦਮ ਘੁੱਟਦਾ। ਇਹਨਾਂ ਗੋਲੀਆਂ 'ਤੇ ਬੈਠੇ ਕਈ ਚਿਹਰੇ ਰਲਗੱਡ ਹੋ ਜਾਂਦੇ ਨੇ। ਡਰਾਉਣੇ ਦ੍ਰਿਸ਼ ਮਨ ਦੇ ਪਰਦੇ 'ਤੇ ਕੰਬਣ ਲੱਗਦੇ ਨੇ। ਮੇਰੇ ਸਿਰ ਦੀ ਸਕਰੀਨ 'ਤੇ ਫਿਰ ਉਹੀ ਸੀਨ, ਉਹੀ ਸਭ ਕੁਝ ਸਾਕਾਰ ਹੋਣ ਲੱਗਦਾ। ਪੱਲਵੀ ਵੱਲੋਂ ਵੱਧ ਡੋਜ਼ ਵਾਲੀਆਂ ਗੋਲੀਆਂ ਦਾ ਨਸ਼ਾ ਅੱਖਾਂ ਬੰਦ ਕਰ ਦਿੰਦਾ, ਪਰ ਕੰਨ ਕਦੇ ਬੰਦ ਨਾ ਹੁੰਦੇ। ਸਾਰੀਆਂ ਆਵਾਜ਼ਾਂ ਮੇਰੇ ਸੀਨੇ ਪਾਰ ਹੁੰਦੀਆਂ ਰਹਿੰਦੀਆਂ। ਮੈਂ ਸਾਫ਼ ਸੁਣ ਸਕਦੀ ਹਾਂ। ਸਨਾਵਰ, ਮੋਮ ਤਾਂ ਗਈ ਸਵਰਗਾਂ ਦੀ ਸੈਰ ਕਰਨ। ਡਬਲ ਡੋਜ਼ ਦਿੱਤੀ ਆ ਮੈਂ, ਹੁਣ ਬੇਫਿਕਰ ਹੋ ਕੇ ਪੈਗ ਬਣਾ, ਸਮਝੋ ਡੈੱਡ ਬੋਡੀ। ਪੱਲਵੀ ਤਾੜੀ ਮਾਰ ਕੇ ਸ਼ਨਾਵਰ ਆਪਣੇ ਦੋਸਤ ਨੂੰ ਮੇਰੇ ਲਈ ਬੇਫਿਕਰ ਹੋਣ ਲਈ ਆਖਦੀ ਆ। ਕਮਾਲ ਦੀ ਅਦਾਕਾਰ ਏਂ ਯਾਰ ਤੂੰ ਵੀ। ਦੋਵੇਂ ਉੱਚੀ ਉੱਚੀ ਪੈਗ ਟਕਰਾਉਂਦੇ ਨੇ। ਚੀਅਰਸ, ਚੀਅਰਸ ਮੂੰਹ ਨੂੰ ਲਾ ਲੈਂਦੇ ਨੇ। ਯਾਰ, ਆਪਣੀਆਂ ਇੰਡੀਅਨ ਮਾਵਾਂ ਸਾਰੀ ਉਮਰ ਨਾ ਖੁੱਲ੍ਹ ਕੇ ਜਿਉਂਦੀਆਂ ਨੇ, ਨਾ ਜਿਉਣ ਦਿੰਦੀਆਂ ਨੇ। ਬਸ ਇੱਕੋ ਬੰਦੇ ਨੂੰ ਚਿੰਬੜੀਆਂ ਸਾਰੀ ਉਮਰ ਗਾਲ ਦਿੰਦੀਆਂ ਨੇ। ਮੇਰੀ ਮਾਂ ਨੇ ਸਾਰੀ ਉਮਰ ਪਤਾ ਨਹੀਂ ਕਿਹੜੇ 3300 ਦੇਵੀ ਦੇਵਤੇ ਧਿਆਏ। ਨਾ ਘਰੇ ਕਦੇ ਚਿਕਨ, ਨਾ ਡਰਿੰਕ, ਨਾ ਐਗਜ਼। ਸਾਡੇ ਘਰੇ ਨਾ ਚਿਕਨ, ਨਾ ਡਰਿੰਕ, ਨਾ ਐਗਜ਼। Without boyfriend also. ਬਸ ਬੰਦਿਸ਼ਾਂ ਹੀ ਬੰਦਿਸ਼ਾਂ ਲਾਉਂਦੀ ਰਹੀ ਆ। Non veg, non veg, life ਹੀ ਬੋਰਿੰਗ ਆ। ਨਾਨ ਵੈਜ ਕਰਤੀ ਸਾਡੀ। ਪੱਲਵੀ ਉੱਚੀ ਉੱਚੀ ਹੱਸਦੀ ਆ। ਉਹ ਦੇਵੀ ਦੇਵਤਿਆਂ ਨੂੰ ਖੁਸ਼ ਕਦੇ ਨਹੀਂ ਕਰ ਸਕੀ।
ਉਹ ਕਰ ਲਈ ਆਪਣੀ ਹਾਲਤ। ਮੌਮ ਵੀ ਨਿਰੀ ਪਾਗਲ ਔਰਤ ਆ, ਮੈਂਟਲ ਰਹੀ ਸਾਰੀ ਉਮਰ। ਸਾਡੇ ਡੈਡ ਵੀ ਇਹ ਤੋਂ ਹਮੇਸ਼ਾ ਕੰਨੀ ਕਤਰਾਉਂਦੇ ਰਹੇ, ਅਸੀਂ ਵੀ। ਮੈਂ ਕਿੰਨੀ ਮਨੀ ਵੇਸਟ ਕਰਕੇ ਆਪਣੀ ਜੌਬ ਛੱਡ ਕੇ। ਛੱਡ ਯਾਰ, ਤੂੰ ਬੋਰਿੰਗ ਚੈਪਟਰ ਖੋਲ੍ਹ ਲਿਆ, ਆਪਾਂ ਇੰਜੋਏ ਕਰੀਏ ਆਪਦੀ ਲਾਈਫ ਦਾ, ਆਪਦੇ ਟਾਈਮ ਦਾ। ਚੀਅਰਸ। ਫਿਰ ਆਵਾਜ਼ਾਂ ਮੇਰੇ ਕਮਰੇ 'ਚੋਂ ਬਾਹਰ ਹੋ ਗਈਆਂ। ਸ਼ਾਇਦ ਨਾਲ ਦੇ ਰੂਮ 'ਚ ਮੇਰੀ ਜ਼ੁਬਾਨ ਤਾਲੂਏ ਨਾਲ ਜਾ ਚਿਪਕੀ। ਹੱਥ ਪੈਰ ਬੈੱਡ 'ਤੇ ਮਾਰਦੀ ਰਹੀ, ਅੰਦਰੋਂ ਅੰਦਰੀ ਚੀਕਦੀ ਰਹੀ। ਮੇਰਾ ਪਿਸ਼ਾਬ ਵੀ ਬੈੱਡ 'ਤੇ ਹੀ ਨਿਕਲ ਗਿਆ। ਮੇਰਾ ਕਮਰਾ ਬਾਹਰੋਂ ਲੌਕ ਹੋ ਗਿਆ। ਅਨੇਕਾਂ ਅਜਿਹੇ ਡਰਾਉਣੇ ਦ੍ਰਿਸ਼ ਮੇਰੀ ਨੀਂਦ ਦੀ ਗੋਲੀ ਨਾਲ ਜੁੜੇ ਹੋਏ ਨੇ। ਬੜੀ ਵਾਹ ਲਾਉਂਦੀ ਹਾਂ ਇਹਨਾਂ ਨੂੰ ਦਿਲੋਂ ਦਿਮਾਗ 'ਚੋਂ ਝਿਜਕਦਿਆਂ, ਇਹਨਾਂ ਰਿਸ਼ਤਿਆਂ ਵਾਂਗ ਕੱਢ ਸੁੱਟਾਂ, ਬਾਹਰ ਵਗਾਹ ਮਾਰਾਂ, ਪਰ ਇਹ ਸਭ ਮੇਰੇ ਖੌਫਨਾਕ ਪਰਛਾਵੇਂ ਬਣ ਚੁੱਕੇ ਨੇ। ਚੰਗੇ ਭਵਿੱਖ ਦੀ ਆਸ 'ਚ ਬੁਰੇ ਦਿਨਾਂ ਦੀ ਸ਼ੁਰੂਆਤ ਤਾਂ ਹੋ ਗਈ। ਉਸ ਦਿਨ ਤੋਂ ਹੀ ਜਦ ਗੈਵੀ ਬੱਚਿਆਂ ਦੇ ਚੰਗੇਰੇ ਭਵਿੱਖ ਤੇ ਨਿੱਤ ਦੀਆਂ ਮਰ-ਮਰ ਪੂਰੀਆਂ ਹੁੰਦੀਆਂ ਜ਼ਰੂਰਤਾਂ ਤੋਂ ਅੱਕ ਕੇ ਏਜੰਟ ਦੇ ਕਹੇ ਇੰਗਲੈਂਡ ਨੂੰ ਜਾਣ ਦਾ ਪੱਕਾ ਨਿਸ਼ਚੈ ਕਰ ਲਿਆ ਸੀ। 2.5-3 ਕਿੱਲਿਆਂ ਦੀ ਖੇਤੀ 'ਚੋਂ ਖਰਚੇ ਪੂਰੇ ਨਾ ਹੁੰਦੇ ਤਾਂ ਗੁਰਬਚਨ ਬਹੁਤ ਪਰੇਸ਼ਾਨ ਤੇ ਦੁਖੀ ਹੁੰਦਾ। ਦਲਬੀਰ, ਤੂੰ ਸਮਝਨੀ ਆ ਨਾ ਕਿ ਦਿਨ ਰਾਤ ਮਿੱਟੀ ਨਾਲ ਮਿੱਟੀ ਹੋ ਕੇ ਫਿਰ ਵੀ ਕੱਖ ਪੱਲੇ ਨਹੀਂ ਪੈਂਦਾ। ਤੂੰ ਸਾਰਾ ਦਿਨ ਘਰ ਦਾ ਚੁੱਲ੍ਹਾ ਚੌਂਕਾ, ਨਿਆਣੇ ਤੇ ਆਹ ਡੰਗਰਾਂ ਨਾਲ ਖਪਦੀ ਰਹਿਨੀ ਆ। ਕਿੰਨੇ ਵਰ੍ਹੇ ਹੋ ਗਏ ਵਿਉਂਤਾਂ ਬਣਾਉਂਦਿਆਂ ਨੂੰ, ਆਹ ਦੋ ਕਮਰਿਆਂ ਦੀਆਂ ਛੱਤਾਂ ਨਹੀਂ ਬਦਲ ਸਕੇ ਆਪਾਂ। ਤੂੰ ਆਪ ਹੀ ਸੋਚ ਦਲਬੀਰ, ਨਿਆਣਿਆਂ ਨੂੰ ਡਿਗਰੀਆਂ ਨਹੀਂ ਕਰਾਉਣੀਆਂ, ਵਿਆਹੁਣੇ ਨਹੀਂ ਉਹ ਸਭ ਕਿੱਥੋਂ? ਦੇਖੋ ਜੀ, ਮੈਂ ਗਰੀਬੀ 'ਚ ਟਾਈਮ ਪੂਰਾ ਕਰ ਲੂੰ, ਪਰ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਜਾਣਾ ਮੈਥੋਂ। ਉਹ ਤਾਏ ਗੇਲੇ ਕਾ ਕੰਤਾ ਗਿਆ ਸੀ ਇੰਗਲੈਂਡ, 10 ਸਾਲ ਹੋ ਗਏ। 10 ਸਾਲ ਹੋ ਗਏ, ਹਜੇ ਤੱਕ ਤਾਈ ਨੇ ਉਹਦਾ ਮੂੰਹ ਨਹੀਂ ਦੇਖਿਆ, ਨਾ ਘਰਦਿਆਂ ਨੇ। ਨਾ ਜੀ ਨਾ, ਚੁੱਪ ਹੀ ਕਰੋ ਬਸ, ਮੈਂ ਨਹੀਂ ਜਾਣ ਦੇਣਾ ਤੁਹਾਨੂੰ ਕਿਤੇ। ਜ਼ਮੀਨ ਦੇ 2 ਕਿੱਲੇ ਵੇਚ ਕੇ ਉਹਨੇ ਆਪਣਾ ਮਨ ਬਣਾ ਲਿਆ ਸੀ। ਮੇਰੇ ਹੱਥ ਪੈਰ ਫੜ ਕੇ ਮੈਨੂੰ ਮਨਾਉਂਦਾ, ਦਿਲਾਸੇ ਦਿੰਦਾ, ਅਖੀਰ ਸਾਨੂੰ ਵਿਦਾ ਕਹਿ ਗਿਆ। ਕਈ ਮਹੀਨੇ ਰੁਲਦਾ ਰੁਲਾਉਂਦਾ, ਛੋਟੇ-ਮੋਟੇ ਦੇਸਾਂ 'ਚੋਂ ਲੰਘਦਾ ਇੰਗਲੈਂਡ ਜਾ ਪਹੁੰਚਿਆ। ਉਸ ਦਿਨ ਅਸੀਂ ਸੁੱਖ ਦਾ ਸਾਹ ਲਿਆ ਸੀ। ਜਿੰਮੀ ਉਦੋਂ 7 ਸਾਲ ਦਾ ਤੇ ਪੱਲਵੀ 9 ਸਾਲ ਦੀ ਸੀ। ਆਪਣੇ ਡੈਡੀ ਨੂੰ ਯਾਦ ਕਰ ਕਰਕੇ ਬਹੁਤ ਰੋਂਦੇ, ਮੇਰੀ ਬੁੱਕਲ 'ਚ ਆ ਵੜਦੇ। ਗੁਰਬਚਨ ਦੀਆਂ ਚਿੱਠੀਆਂ ਆਉਂਦੀਆਂ ਤੇ ਸਾਡੇ ਤੜਫਦੇ ਮਨ ਨੂੰ ਰਾਹਤ ਦਿੰਦੀਆਂ। ਲੁਕ ਛਿਪ ਕੇ ਛੋਟੇ-ਮੋਟੇ ਕੰਮ ਕਰਦਾ ਤੇ ਸਾਨੂੰ ਵੀ ਮਾੜੇ-ਮੋਟੇ ਪੈਸੇ ਭੇਜਦਾ ਰਹਿੰਦਾ। ਬਚੇ ਅੱਧੇ ਕਿੱਲੇ 'ਚੋਂ ਸਾਡੇ ਖਾਣ ਜੋਗੇ ਦਾਣੇ ਤਾਂ ਆ ਜਾਂਦੇ। ਹੌਲੀ-ਹੌਲੀ ਉਹਦੇ ਪੈਰ ਵੀ ਲੱਗ ਗਏ। ਬੱਚਿਆਂ ਨੂੰ ਪਾਲਦੀ ਤੇ ਬੁੱਢੀ ਸੱਸ ਦੀ ਸੇਵਾ ਕਰਦੀ ਰਹਿੰਦੀ ਮੈਂ। ਬੱਚੇ ਦਿਨਾਂ 'ਚ ਹੀ ਵੱਡੇ ਹੋ ਗਏ। ਸੱਸ ਦੀ ਹਾਲਤ ਮੇਰੇ ਵਰਗੀ ਹੋਣ ਦੇ ਬਾਵਜੂਦ ਵੀ ਘਰ 'ਚ ਪੂਰਾ ਦਬਦਬਾ ਸੀ। ਬੱਚਿਆਂ ਦੇ ਹੱਕ ਸਮਝਦੀ ਸੀ ਆਪਣੀ ਸੇਵਾ ਕਰਾਉਣ ਦਾ।
ਆਪਣੀ ਉੱਚੀ ਜਾਤ ਦੀ ਹਉਮੈ ਵੀ ਬਹੁਤ ਸੀ ਉਹਦੇ ਵਿੱਚ। ਨਾਜੋ ਉਦੋਂ ਵੀ ਮੇਰੇ ਘਰ ਕੰਮ ਕਰਦੀ ਹੁੰਦੀ ਸੀ, ਪਰ ਨਾਜੋ ਨੂੰ ਉਹ ਕਦੇ ਵੀ ਆਪਦੇ ਮੰਜੇ 'ਤੇ ਨਹੀਂ ਸੀ ਬੈਠਣ ਦਿੰਦੀ ਤੇ ਨਾ ਹੀ ਕਿਸੇ ਭਾਂਡੇ ਨੂੰ ਹੱਥ ਲਾਉਣ ਦਿੰਦੀ ਸੀ। ਕੁੜੇ ਦਲਬੀਰ, ਮੇਰੀ ਗੱਲ ਸੁਣ ਲੈ ਕੁੜੀਏ ਇੱਕ ਕੰਨ ਖੋਲ੍ਹ ਕੇ। ਜੇ ਮੈਂ ਸੋਨੇ ਵਰਗਾ ਪੁੱਤ ਜੰਮਿਆ ਸੀ ਨਾ, ਤਾਂ ਹੀ ਤੈਨੂੰ ਵਿਆਹ ਕੇ ਲੈ ਕੇ ਆਈ ਆਂ। ਜੇ ਆ ਜਾਤਾਂ ਕੁਜਾਤਾਂ ਤੋਂ ਹੀ ਮੈਂ ਸੇਵਾ ਕਰਾਉਣੀ ਹੁੰਦੀ ਤਾਂ ਫਿਰ ਤੇਰਾ ਕੀ ਅਚਾਰ ਪਾਉਣਾ? ਮੈਂ ਤਾਂ ਸੱਚੀ ਗੱਲ ਆਹਨੀ ਹੁੰਨੀ ਆਂ, ਭਾਵੇਂ ਕਿਸੇ ਦੇ ਗੋਡ ਲੱਗੇ ਜਾਂ ਗਿੱਟੇ ਲੱਗੇ। ਜਿੰਨਾ ਚਿਰ ਮੇਰੀ ਸੱਸ ਜਿਉਂਦੀ ਰਹੀ, ਮੇਰਾ ਮੰਜਾ ਉਹਦੇ ਮੰਜੇ ਦੇ ਨਾਲ ਹੀ ਰਿਹਾ, ਜਿਵੇਂ ਹੁਣ ਨਾਜੋ ਦਾ ਮੰਜਾ ਮੇਰੇ ਮੰਜੇ ਨਾਲ ਹੁੰਦਾ। ਤੇ ਸੋਚਦੀ ਹਾਂ ਕਿ ਸ਼ਾਇਦ ਉਹਦੀ ਸੇਵਾ ਦੇ ਬਦਲੇ ਮੈਨੂੰ ਨਾਜੋ ਦਾ ਫਲ ਮਿਲਿਆ। ਪਤਾ ਨਹੀਂ ਕਦੋਂ ਚੰਦਰੀ ਹਵਾ ਵਗੀ ਕਿ ਮੇਰੇ ਕਰਮਾਂ ਵਾਲੇ ਕਮਰੇ ਢਹਿ ਕੇ ਉਹ ਤੇ ਐਡੀ ਕੋਠੀ ਉਸਰ ਗਈ। ਜਿੰਮੀ ਤੇ ਪੱਲਵੀ ਕਦੋਂ ਅੱਖਾਂ ਵਿਖਾਉਣ ਲੱਗ ਪਏ ਤੇ ਗੁਰਬਚਨ ਗੈਵੀ ਬਣ ਕੇ ਕਿਸੇ ਹੋਰ ਮੇਮ ਦਾ ਪਤੀ ਕਹਾਉਣ ਲੱਗ ਪਿਆ। ਉਹ ਨਿੱਤ ਨਵੇਂ ਟੋਟਕੇ ਜੇ ਸੁਣਾਉਂਦਾ, ਆਨੇ ਬਹਾਨੇ ਜੇ ਬਣਾਉਂਦਾ ਰਹਿੰਦਾ। ਕਦੇ ਕਿਸੇ ਗੋਰੀ ਨਾਲ ਵਿਆਹ ਕਰਾਏ ਬਿਨਾਂ ਇੱਥੇ ਪੱਕੇ ਹੋਣ ਦਾ ਹੋਰ ਕੋਈ ਰਾਹ ਨਹੀਂ। ਦਲਬੀਰ, ਤੂੰ ਮੇਰੇ ਤੇ ਬੱਚਿਆਂ ਦਾ ਭਵਿੱਖ ਬਾਰੇ ਸੋਚ। ਤੁਹਾਨੂੰ ਮੈਂ ਇੱਦਾਂ ਨਹੀਂ ਆਪਣੇ ਨਾਲ ਲਿਜਾ ਸਕਦਾ। ਨਾਲੇ ਉਹ ਵਿਆਹ ਪੱਕਾ ਥੋੜ੍ਹੀ ਹੋਣਾ। ਤੇ ਇੱਕ ਦਿਨ ਸਿਆਲਾਂ ਦੀ ਉਹ ਠੰਡ ਰਾਤ, ਮੈਂ ਚੁੱਲ੍ਹੇ ਮੁੱਢ ਬੈਠੀ ਕਦੇ ਜੋਬਨ ਦੇ ਸਿਖਰ 'ਤੇ ਪਹੁੰਚੀ ਰਾਤ ਨੂੰ ਨਿਹਾਰਦੀ ਹਾਂ, ਕਦੇ ਚੁੱਲ੍ਹੇ 'ਚ ਮੱਚਦੀ ਅੱਗ ਨੂੰ ਤੇ ਕਦੇ ਆਪਣੇ ਅੰਦਰ ਮੱਚਦੇ ਭਾਂਬੜਾਂ ਨੂੰ, ਜਿਨ੍ਹਾਂ ਨਾਲ ਮੇਰੇ ਸੁਪਨੇ ਸੁਆਹ ਦੀ ਢੇਰੀ 'ਚ ਤਬਦੀਲ ਹੋ ਰਹੇ ਨੇ। ਗੁਰਬਚਨ ਦਾ ਚਿਹਰਾ ਮੈਨੂੰ ਭਾਂਬੜਾਂ 'ਚੋਂ ਨਜ਼ਰ ਆਉਂਦਾ। ਮੰਮੀ, ਮੰਮੀ, ਆਹ ਫੋਨ ਆ ਡੈਡੀ ਦਾ। ਮੈਨੂੰ ਮੋਢੇ ਤੋਂ ਫੜ ਕੇ ਹਲੂਣ ਵਰਤਮਾਨ 'ਚ ਲਿਆ ਕੇ ਜਿੰਮੀ ਨੇ ਫੋਨ ਮੇਰੇ ਕੰਨ ਨੂੰ ਲਾ ਦਿੱਤਾ ਸੀ। ਦਲਬੀਰ, ਕਿਵੇਂ ਆ, ਠੀਕ ਆ? ਹਾਂਜੀ, ਤੁਸੀਂ ਠੀਕ ਹੋ? ਹਾਂ, ਮੈਂ ਤੈਨੂੰ ਦੱਸਣਾ ਸੀ ਕੁਝ ਦਲਬੀਰ। ਜਿੰਮੀ ਤੇ ਪੱਲਵੀ ਨਾਲ ਤਾਂ ਮੈਂ ਗੱਲ ਕਰ ਲਈ, ਉਹ ਤਾਂ ਬਹੁਤ ਖੁਸ਼ ਨੇ। ਤੂੰ ਵੀ ਮੇਰੀ ਮਜਬੂਰੀ ਸਮਝੀ। ਇਹ ਮੇਰਾ ਕੋਈ ਸ਼ੌਂਕ ਨਹੀਂ ਜਾਂ ਦਗਾ ਨਹੀਂ ਕਰ ਰਿਹਾ ਮੈਂ ਕੋਈ ਤੇਰੇ ਨਾਲ। ਮੈਂ ਲਗਭਗ ਸਮਝ ਹੀ ਗਈ ਸੀ ਉਹਦੀ ਮੈਂ ਮੈਂ ਕਰਦੀ ਥਥਲਾਉਂਦੀ ਜ਼ੁਬਾਨ 'ਤੇ ਬੈਠੀ ਸੱਚਾਈ ਨੂੰ। ਮੈਂ ਬਸ ਸਾਰਾ ਪੇਪਰ ਵਰਕ ਪੂਰਾ ਕਰ ਲਿਆ, ਇੱਕ ਗੋਰੀ ਨਾਲ ਪੇਪਰ ਮੈਰਿਜ। ਬਹੁਤ ਜਲਦ ਆ ਕੇ ਤੁਹਾਨੂੰ ਵੀ ਲੈ ਜਾਊਂਗਾ। ਦਲਬੀਰ, ਦਲਬੀਰ, ਸਿਰਫ ਕੰਟਰੈਕਟ ਆ, ਕੰਟਰੈਕਟ। ਸ਼ਾਇਦ ਮੇਰੇ ਅੰਦਰ ਮੱਚਦੇ ਭਾਂਬੜਾਂ ਨੇ ਉੱਚੀ ਉੱਚੀ ਲਪਟਾਂ ਦਾ ਰੂਪ ਅਖਤਿਆਰ ਕਰ ਲਿਆ ਸੀ। ਸੜ ਕੇ ਸਭ ਕੁਝ ਰਾਖ ਹੋ ਗਿਆ। ਪਤਾ ਨਹੀਂ ਕਿੰਨੀ ਰਾਤ ਤੱਕ ਮੈਂ ਬੈਠੀ ਰਹਿੰਦੀ ਜੇ ਪੱਲਵੀ ਤੇ ਜਿੰਮੀ ਨੇ ਆ ਕੇ ਮੇਰੇ ਦੁਆਲੇ ਨਾ ਬੈਠਦੇ। ਮੰਮੀ, ਤੁਸੀਂ ਖੁਸ਼ ਨਹੀਂ ਡੈਡੀ ਦੇ ਡਿਸੀਜਨ ਤੋਂ? ਹੁਣ ਕਿਵੇਂ ਸੈਡ ਜੇ ਹੋਏ ਬੈਠੇ ਹੋ? ਆਪਾਂ ਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਡੈਡ ਹੁਣ ਛੇਤੀ ਪੱਕੇ ਹੋ ਕੇ ਸਾਨੂੰ ਵੀ ਬੁਲਾ ਲੈਣਗੇ। ਇਹ ਤੋਂ ਵੱਧ ਖੁਸ਼ੀ ਦੀ ਗੱਲ ਕੀ ਹੋ ਸਕਦੀ ਆ ਆਪਣੇ ਲਈ? ਤੁਸੀਂ ਫਿਰ ਵੀ ਖੁਸ਼ ਨਹੀਂ। ਕਿਉਂ ਮੰਮੀ?
ਜਿੰਮੀ ਨੇ ਖੁਸ਼ੀ ਪ੍ਰਗਟ ਕਰਦੇ ਹੋਏ ਪੁੱਛਿਆ ਸੀ। ਪੱਲਵੀ ਨੇ ਵੀ ਉਹਦੀ ਹਾਂ 'ਚ ਹਾਂ ਮਿਲਾਈ। ਸਗੋਂ ਆਪਾਂ ਨੂੰ ਤਾਂ ਖੁਸ਼ ਹੋਣਾ ਚਾਹੀਦਾ, ਅਸੀਂ ਦੋਵੇਂ ਖੁਸ਼ ਹਾਂ। ਅਸੀਂ ਤਾਂ ਅੰਦਰ ਬੈਠੇ ਪਲੈਨਿੰਗ ਕਰ ਰਹੇ ਹਾਂ ਕਿ ਆਪਣੇ ਆਉਣ ਵਾਲੇ ਇੰਗਲੈਂਡ ਦੇ ਫਿਊਚਰ ਬਾਰੇ। ਮੈਂ ਨਿਆਣੇ ਨਾਲ ਅੰਦਰ ਤੁਰ ਗਈ। ਕਿਵੇਂ ਆਪਣੇ ਅੰਦਰਲੇ ਦੁੱਖ ਇਹਨਾਂ ਜਵਾਨ ਹੋ ਰਹੇ ਬੱਚਿਆਂ ਨੂੰ ਦਿਖਾਵਾਂ? ਕਿਵੇਂ ਦੱਸਾਂ ਕਿ ਇਹਨਾਂ ਨੂੰ ਕਿ ਮੇਰੇ ਤੇ ਖੁਸ਼ੀਆਂ ਨਹੀਂ, ਦੁੱਖਾਂ ਦਾ ਕਹਿਰ ਟੁੱਟਿਆ। ਉਸ ਰਾਤ ਤੋਂ ਨੀਂਦ ਗਵਾ ਲਈ ਸੀ ਮੈਂ ਆਪਣੀ, ਰਹਿੰਦੀ ਖੁੰਦੀ ਆਸ ਵੀ ਮੁਕਾ ਲਈ। ਜਿਮੀ ਡਾਕਟਰ ਨੂੰ ਦਿਖਾਉਣ ਲੈ ਗਿਆ। ਉਹਨੇ ਡਿਪਰੈਸ਼ਨ ਆਖ ਕੇ ਆਹੀ ਨੀਂਦ ਦੀਆਂ ਗੋਲੀਆਂ ਸ਼ੁਰੂ ਕਰ ਦਿੱਤੀਆਂ ਸੀ। ਜੇ ਝੱਟ ਕੁ ਨੀਂਦ ਨਾ ਆਉਂਦੀ ਤਾਂ ਜਿੰਮੀ ਆਖਦਾ, ਮੰਮੀ ਆਪਦੀ ਗੋਲੀ ਲੈ ਲਓ ਤੇ ਸੌਂ ਜਾਓ। ਦਵਾਈਆਂ ਨਾਲ ਵਾਸਤਾ ਪੈ ਗਿਆ ਸੀ ਮੇਰਾ। ਰੋਗਾਂ ਨੇ ਆਨੇ ਬਹਾਨੇ ਲੱਭਣੇ ਸ਼ੁਰੂ ਕਰ ਲਏ। ਕੁਝ ਮਹੀਨਿਆਂ ਬਾਅਦ ਗੁਰਬਚਨ ਨਹੀਂ ਸਗੋਂ ਗੈਵੀ ਆਇਆ। ਬਹੁਤ ਹੀ ਬਦਲਿਆ ਹੋਇਆ, ਬਿਲਕੁਲ ਬੇਪਛਾਣ। ਮੇਰਾ ਤੌਖਲਾ ਸੱਚ ਹੋਇਆ। ਸਾਰਾ ਦਿਨ ਫੋਨ ਤੇ ਉਹ ਮੇਮ ਨਾਲ ਪਤਾ ਨਹੀਂ ਕਿਹੜੀਆਂ ਪੁਸਤੋਂ ਬੋਲੀ ਜਾਂਦਾ। ਕੋਲ ਬੈਠਿਆਂ ਵੀ ਮੇਰੇ ਕੁਝ ਪੱਲੇ ਨਾ ਪੈਂਦਾ। ਮੈਨੂੰ ਲੱਗਦਾ ਮੇਰਾ ਗੁਰਬਚਨ ਤਾਂ ਪਤਾ ਨਹੀਂ ਕਿਧਰੇ ਮਰ ਖੱਪ ਗਿਆ, ਇਹ ਤਾਂ ਕੋਈ ਹੋਰ ਅਜਨਬੀ ਆ ਗਿਆ। ਗੈਵੀ। ਮੇਰੀ ਡੋਜ਼ ਡਬਲ ਕਰ ਦਿੱਤੀ ਗਈ। ਨਾ ਕੋਈ ਮੇਰਾ ਦੁੱਖ ਸਮਝਦਾ ਤੇ ਨਾ ਹੀ ਸੁਣਨਾ ਚਾਹੁੰਦਾ। ਬਸ ਇਹੋ ਆਖਦੇ, ਆਪਣੀ ਮੈਡੀਸਨ ਲਓ ਤੇ ਆਰਾਮ ਕਰੋ। ਕੁਝ ਦਿਨਾਂ ਦੀ ਭੱਜ ਦੌੜ ਤੋਂ ਬਾਅਦ ਬੱਚਿਆਂ ਦੇ ਪੇਪਰ ਤਿਆਰ ਕਰਕੇ ਫਾਈਲ ਲਾ ਉਹ ਵਾਪਸ ਮੁੜ ਗਿਆ। ਮੈਨੂੰ ਇਹੀ ਸਮਝਾਇਆ ਗਿਆ, ਤੈਨੂੰ ਹਜੇ ਦੇਰ ਲੱਗੂਗੀ। ਫਿਰ ਇੱਕ ਦਿਨ ਦੋਹਾਂ ਬੱਚਿਆਂ ਦਾ ਵੀਜ਼ਾ ਆ ਗਿਆ। ਉਹਨਾਂ ਦੇ ਧਰਤੀ ਤੇ ਪੈਰ ਨਾ ਲੱਗਣ। ਉਹ ਇੰਗਲੈਂਡ ਦੇ ਪੱਕੇ ਵਸਨੀਕ ਹੋ ਗਏ। ਹੁਣ ਤੇ ਗਿਆਂ ਨੂੰ ਵੀ 7 ਸਾਲ ਹੋ ਗਏ। ਦੋਹਾਂ ਦੇ ਵਿਆਹ ਵੀ ਉੱਥੇ ਹੀ ਕਰਤੇ। ਹੁਣ ਜੇ ਕੋਈ ਆਉਂਦਾ ਤਾਂ ਬਸ ਇਹੀ ਪਲੈਨਿੰਗ ਕਰਦਾ ਕਿ ਇਸ ਕੋਠੀ ਨੂੰ ਵੇਚ ਦਈਏ ਤੇ ਉੱਥੇ ਸੈੱਟ ਹੋ ਜਾਈਏ। ਪੱਲਵੀ ਪਿਛਲੇ ਸਾਲ ਆਈ ਤੇ ਮੇਰੇ ਨਾਲ ਇਸ ਮੁੱਦੇ ਤੇ ਹੀ ਲੜਦੀ ਝਗੜਦੀ ਰਹੀ। ਆਪਣੇ ਨਵੇਂ ਬਣੇ ਦੋਸਤ ਨਾਲ ਅਯਾਸ਼ਾਂ ਕਰਦੀ ਵਾਪਸ ਚਲੀ ਗਈ। ਮੈਂ ਤਾਂ ਹਜੇ ਆਪਦੇ ਜਵਾਈ ਤੇ ਨੂੰਹ ਦਾ ਮੂੰਹ ਵੀ ਨਹੀਂ ਵੇਖਿਆ। ਕਿੰਨਾ ਚਾਅ ਸੀ ਮੈਨੂੰ ਇਹਨਾਂ ਦੋਨਾਂ ਦੇ ਵਿਆਹ ਦਾ। ਜਿੰਮੀ ਪੁੱਤ, ਤੇਰੇ ਵਿਆਹ ਤੇ ਸਭ ਰੀਝਾਂ ਪੂਰੀਆਂ ਕਰਨੀਆਂ ਨੇ। ਚਾਰੇ ਦਿਨ ਸਰੀਕੇ ਨੂੰ ਚੁੱਲ੍ਹੇ ਨਿਉਂਦ ਕਰਨੀ ਆ। ਆਪਦੇ ਪੇਕੀ ਸਾਰਾ ਗਵਾੜ ਨਾਨਕ ਛੱਕ ਤੇ ਸੱਦਣਾ ਮੈਂ। ਤੇਰੀਆਂ ਮਾਮੀਆਂ ਤੇ ਤੇਰੀਆਂ ਦਾਦਕੀਆਂ ਦਾ ਦੱਬ ਕੇ ਮੁਕਾਬਲਾ ਕਰਾਉਣਾ। ਉਹਨਾਂ ਨੂੰ ਕਹਿਣਾ, ਜਾਗੋ ਇਹੋ ਜਿਹੀ ਕੱਢਿਓ ਕਿ ਮੇਰੀਆਂ ਸਰੀਕਣਾਂ ਦੇ ਮੂੰਹ ਅੱਡੇ ਰਹਿ ਜਾਣ। ਐਵੇਂ ਨਾ ਮੇਰੀ ਖੁਨਾਮੀ ਜਿਹੀ ਕਰਾ ਕੇ ਤੁਰ ਜਿਓ। ਮੈਨੂੰ ਦਾਦਕੀਆਂ ਕਹਿਣ ਕਿ ਉਹਨਾਂ ਦੇ ਵਿਆਹ ਦੇ ਸੁਪਨੇ ਵੀ ਮੇਰੇ ਅੰਦਰ ਫੋੜੇ ਵਾਂਗ ਰਿਸਦੇ ਰਹਿੰਦੇ ਨੇ। ਮੈਂ ਸੁੱਤੀ ਪਈ ਗੀਤ ਗਾਉਣ ਲੱਗਦੀ ਹਾਂ।
ਨਾਨਕਿਆਂ ਦਾ ਕੁੱਪ ਬੰਨ੍ਹ ਦਿਓ, ਕਾਲੀ ਮਿੱਟੀ ਦਾ ਫੇਰ ਦਿਓ ਪੋਚਾ। ਜਾਂ ਫਿਰ ਇਹਨਾਂ ਨਾਨਕਿਆਂ ਨੇ ਲੱਡੂ ਦੀ ਜੜ ਵੱਢੀ, ਬੀਬੀ ਨੀ ਬੀਬੀ। ਤੂੰ ਗੀਤ ਤਾਂ ਗਾਈ ਜਾਂਦੀ ਆ, ਊਂ ਕਹਿੰਦੀ ਆ ਮੈਂ ਠੀਕ ਨਹੀਂ। ਨਾਜੋ ਮੇਰੀ ਪਈ ਦਾ ਮੋਢਾ ਹਿਲਾਉਂਦੀ ਆ। ਮੈਂ ਤਾਂ ਆਹਨੀ ਆਂ, ਆ ਜਾ ਆਪਾਂ ਦੋਹੇ ਗਿੱਧਾ ਪਾਈਏ। ਉੱਠ ਨੀ ਬੀਬੀ, ਮੈਨੂੰ ਵੀ ਚਾਰ ਕੁ ਬੋਲੀਆਂ ਸਿਖਾ ਦੇ। ਨੀ ਫੋਟ, ਚੁੱਪ ਕਰ ਜਾ। ਅੰਨ੍ਹਾ ਜੁਲਾਹਾ ਮਾਂ ਨੂੰ ਮਸ਼ਕਰੀਆਂ। ਐਵੇਂ ਪਤਾ ਨਹੀਂ ਦਿਮਾਗ ਕਿੱਥੇ ਕਿੱਥੇ ਭੌਂਦਾ ਫਿਰਦਾ ਨਖੱਫਣਾ। ਨਾਜੋ ਮੈਨੂੰ ਸਹਾਰਾ ਦੇ ਕੇ ਬਿਠਾਉਂਦੀ ਆ ਤੇ ਖਿਚੜੀ ਵਾਲਾ ਕੌਲਾ ਮੇਰੇ ਮੂਹਰੇ ਧਰਦੀ ਆ। ਕੋਲ ਪਈ ਮੇਜ਼ ਤੇ ਫੋਨ ਪਿਆ, ਜਿਹਤੇ ਲਗਾਤਾਰ ਫੋਨ ਬੈਲ ਹੋ ਰਹੀ ਆ। ਮੇਰੇ ਭਾ ਦੀ ਤਾਂ ਇੱਕ ਵਾਰੀ ਵੱਜ ਕੇ ਹਟ ਗਿਆ, ਪਰ ਮੈਂ ਉਸ ਨੂੰ ਬੇਧਿਆਨਾ ਕਰਕੇ ਖਿਚੜੀ ਖਾ ਰਹੀ ਹਾਂ। ਜਦੋਂ ਵੀ ਫੋਨ ਆਉਂਦਾ ਤਾਂ ਮੇਰੇ ਜ਼ਖਮ ਉਧੇੜਦਾ। ਇਹਦੀ ਰਿੰਗ ਮੇਰੇ ਅੰਦਰ ਹਲਚਲ ਪੈਦਾ ਕਰਦੀ ਆ। ਸਭ ਰਿਸ਼ਤੇਦਾਰ, ਭੈਣ ਭਾਈ ਸਵਾਦ ਲੈਂਦੇ ਨੇ। ਕਿਸੇ ਨੇ ਆ ਕੇ ਮੇਰਾ ਕੀ ਸਵਾਰਿਆ? ਆਪ ਮਰੇ ਜੱਗ ਪਰਲੋ, ਐਵੇਂ ਫਾਰਮੈਲਟੀਆਂ ਕਰਨਗੇ। ਨੀ ਭੈਣੇ, ਤੂੰ ਤਾਂ ਜਿੱਦਣ ਦੀ ਆਈ ਐ ਕੋਈ ਸੁੱਖ ਦਾ ਦਿਹਾੜਾ ਹੀ ਨਹੀਂ ਦੇਖਿਆ। ਤੇਰੇ ਤਾਂ ਢਿੱਡੋਂ ਜਾਏ ਵੀ ਦੁਸ਼ਮਣ ਬਣ ਗਏ। ਤੂੰ ਤਾਂ ਜਿਉਂਦੇ ਜੀ ਖਸਮ ਤੋਂ ਹੀ ਰੰਡੀ ਹੋ ਗਈ ਭੈਣੇ। ਨਾ ਪੁੱਤ ਤੋਂ ਪਾਣੀ ਵਾਰ ਕੇ ਪੀਤਾ, ਨਾ ਧੀ ਨੂੰ ਡੋਲੀ ਪਾਇਆ। ਓਹੋ, ਊਂ ਤਾਂ ਆ ਕੇ ਵੀ ਨਹੀਂ ਵੇਂਹਦੇ ਤੈਨੂੰ ਕਿ ਸਾਡੀ ਮਾਂ ਮਰ ਗਈ ਕਿ ਜਿਉਂਦੀ ਆ। ਵਾਹਿਗੁਰੂ ਵਾਹਿਗੁਰੂ, ਰੱਬ ਕਿਸੇ ਵੈਰੀ ਦੁਸ਼ਮਣ ਨਾਲ ਵੀ ਐਦਾਂ ਨਾ ਕਰੇ। ਇੱਕ ਹਟਦੀ ਦੂਜੀ ਆ ਬੋਲਦੀ। ਪੁੱਤ ਤਾਂ ਕਪੁੱਤ ਹੁੰਦੇ ਸੁਣੇ ਆ, ਪਰ ਧੀਆਂ ਵੀ ਐਦਾਂ ਹੋ ਜਾਂਦੀਆਂ। ਨੀ ਤੇਰੀ ਪੱਲਵੀ ਜਦੋਂ ਆ ਐਤਕੀਂ ਆਈ ਸੀ ਬਾਹਰੋਂ, ਨੀ ਅੱਧੀ ਅੱਧੀ ਰਾਤ ਤੱਕ ਕਿਸੇ ਮੁੰਡੇ ਨਾਲ ਤੁਰੀ ਫਿਰਦੀ ਸੀ। ਨੀ ਲੋੜਾ ਹੀ ਪੈ ਜੇ। ਨੀ ਤੈਨੂੰ ਮੰਜੇ 'ਚ ਵੜੀ ਆਪਣੀ ਮਾਂ ਨਹੀਂ ਦੀਂਹਦੀ, ਕਿਸੇ ਚੰਗੇ ਹਸਪਤਾਲ ਲੈ ਜੇ। ਉਹ ਆਪਣਾ ਪੱਖ ਬਿਆਨ ਕਰਕੇ ਤੁਰ ਜਾਂਦੀਆਂ ਤੇ ਮੇਰੇ ਮਨ ਅੰਦਰ ਮੱਚਦੇ ਕੌਰਮ ਨੂੰ ਕੋਈ ਨਾ ਦੇਖਦਾ। ਮੇਰੀ ਇਸ ਹਾਲਤ ਦੇ ਜ਼ਿੰਮੇਵਾਰ ਮੇਰੇ ਆਪਣੇ ਹੀ ਤਾਂ ਨੇ, ਮੇਰੇ ਢਿੱਡੋਂ ਜਾਏ। ਬਸ ਇਹੀ ਤਕਲੀਫ ਜ਼ਿਆਦਾ ਹੁੰਦੀ ਆ। ਫੋਨ ਤੇ ਫਿਰ ਰਿੰਗ ਹੁੰਦੀ ਆ। ਰਸੋਈ ਚੋਂ ਵਗ ਕੇ ਨਾਜੋ ਫੋਨ ਚੁੱਕਦੀ ਆ। ਹੈਲੋ, ਹੈਲੋ, ਜਿੰਮੀ ਵੀਰੇ ਠੀਕ ਆ ਤੂੰ? ਮੈਂ ਨਾਜੋ ਆ। ਆਹੋ ਵੀਰ, ਬੀਬੀ ਵੀ ਕੋਲੇ ਹੀ ਆ, ਕਰਾਉਣੀ ਆ ਗੱਲ। ਲੈ ਬੀਬੀ, ਵੀਰੇ ਦਾ ਫੋਨ ਆ। ਫੋਨ ਮੇਰੇ ਕੰਨ ਨੂੰ ਲਾ ਦਿੰਦੀ ਆ। ਖਿਚੜੀ ਮੇਰੇ ਸੰਘ 'ਚ ਹੀ ਫੁੱਲ ਗਈ। ਜਿੰਮੀ ਦੀ ਆਵਾਜ਼ ਮੇਰੇ ਕੰਨੀਂ ਪੈਣ ਲੱਗਦੀ ਆ। ਮੰਮੀ, ਕਿਵੇਂ ਆ ਸਿਹਤ ਹੁਣ?
ਆਪਣੀ ਦਵਾਈ ਦਾ ਧਿਆਨ ਰੱਖਿਆ ਕਰ ਤੇ ਨਾਜੋ ਨੂੰ ਨਾਲੇ ਕੋਲ ਰੱਖਿਆ ਕਰ। ਸਾਡਾ ਜਮਾਂ ਨਾ ਫਿਕਰ ਕਰਿਆ ਕਰ, ਅਸੀਂ ਸਾਰੇ ਇੱਥੇ ਐਸ਼ ਕਰਦੇ ਆਂ। ਤੇਰਾ ਪੋਤਾ ਤਾਂ ਤੁਰਨ ਵੀ ਲੱਗ ਪਿਆ। ਐਤਕੀ ਸ਼ਾਇਦ ਅਸੀਂ ਇੰਡੀਆ ਵੀ ਆਈਏ, ਤੇਰੇ ਪੋਤੇ ਦੀ ਲੋਹੜੀ ਤੇਰੇ ਕੋਲ ਆ ਕੇ ਮਨਾਉਣ ਬਾਰੇ ਸੋਚਦੇ ਆਂ। ਫਿਰ ਤੇਰੇ ਪੇਪਰ ਬਣਾ ਕੇ ਤੈਨੂੰ ਵੀ ਨਾਲ ਲੈ ਜਾਂਗੇ। ਤੂੰ ਤਾਂ ਪੁੱਤ ਕਦੇ ਫੋਨ ਵੀ ਨਹੀਂ ਕਰਦਾ, ਫੋਨ ਹੀ ਕਰ ਲਿਆ ਕਰ। ਮੈਂ ਤਾਂ ਇੰਨੇ ਨਾਲ ਹੀ ਠੀਕ ਹੋ ਜੂ ਮੇਰੇ ਲਾਲ। ਓਹੋ, ਉਹ ਨਾ ਮੰਮੀ, ਇੱਥੇ ਤਾਂ ਇੰਨੇ ਬਿਜੀ ਆ ਨਾ, ਘਰੇ ਬੈਠੇ ਜੀਆਂ ਨੂੰ ਹਫ਼ਤੇ ਬਾਅਦ ਹੀ ਮਿਲਦੇ ਆ। ਬਸ ਮਸ਼ੀਨਾਂ ਬਣੇ ਪਏ ਆ। ਉਹ ਸੱਚ ਮੰਮੀ, ਤਾਏ ਨੈਬ ਦਾ ਲਾਡੀ ਪੁੱਛਦਾ ਸੀ ਵੀ ਤੁਸੀਂ ਕਿਹੜਾ ਹੁਣ ਇੱਥੇ ਰਹਿਣਾ? ਮੈਨੂੰ ਐਵੇਂ ਇੰਨਾ ਆਹਰ ਕਰਨਾ ਪਊ, ਕੋਠੀ ਵਾਲਾ ਕੰਮ ਤੁਸੀਂ ਮੇਰੇ ਨਾਲ ਹੀ ਮੁਕਾ ਲਓ। ਕੀ ਕਹਿੰਨੀ ਹੈ ਤੂੰ? ਉਹ ਗੱਲ ਤਾਂ ਠੀਕ ਆ ਉਹਦੀ, ਡੈਡੀ ਨਹੀਂ ਆਏ ਕਦੇ, ਅਸੀਂ ਨਹੀਂ ਰਹਿਣ ਆਏ। ਅੱਗੇ ਸਾਡੇ ਬੱਚਿਆਂ ਨੇ ਕੀ ਆਉਣਾ ਉੱਥੇ? ਐਵੇਂ ਡੈਡੀ ਨੇ ਇੰਨੇ ਪੈਸੇ ਲਾਏ ਸੀ ਉਦੋਂ। ਹੁਣ ਤਾਂ ਪੈਸੇ ਵੀ ਚੰਗੇ ਮਿਲਦੇ ਆ ਕੋਠੀ ਦੇ, ਬਾਅਦ 'ਚ ਪਤਾ ਨਹੀਂ ਮਿਲਣ ਕਿ ਨਾ ਮਿਲਣ। ਐਦੋਂ ਤਾਂ ਆਪਾਂ ਹੋਰ ਪੈਸੇ ਪਾ ਕੇ ਇੰਗਲੈਂਡ ਘਰ ਲੈ ਲਵਾਂਗੇ, ਤੈਨੂੰ ਵੀ ਅਸੀਂ ਇੱਥੇ ਹੀ ਸੱਦ ਲੈਣਾ। ਫਿਰ ਇਹ ਪਿਆ ਪਿਆ ਖੰਡਰ ਹੀ ਬਣਨਾ। ਹੁਣ ਲਾਡੀ ਆਊਗਾ, ਐਵੇਂ ਨਾ ਮੋੜ ਦੀਂ ਕਿਤੇ। ਨਾਲੇ ਵੇਖ ਲਈ, ਕਿਸੇ ਹੋਰ ਨੂੰ ਵੀ ਹੱਥ ਵਢਾਏਂਗੀ ਤੂੰ। ਜੇ ਮਰ ਗਈ ਤਾਂ ਵੇਖ ਲਈ, ਲੋਕਾਂ ਨੇ ਮਰੀ ਪਈ ਦਾ ਹੀ ਗੁੱਠਾ ਲਵਾ ਲੈਣਾ ਤੇਤੋਂ। Hello, hello mummy. ਮੇਰੇ ਕੰਬਦੇ ਹੱਥਾਂ 'ਚੋਂ ਫੋਨ ਥੱਲੇ ਡਿੱਗ ਪਿਆ, ਖਿਲਰ ਗਿਆ ਸਾਰਾ, ਇਹਨਾਂ ਮਤਲਬੀ ਰਿਸ਼ਤਿਆਂ ਵਾਂਗ। ਕੁਝ ਦਿਨ ਪਹਿਲਾਂ ਪੱਲਵੀ ਦਾ ਵੀ ਫੋਨ ਆਇਆ ਸੀ, ਉਹਦਾ ਵੀ ਇਹੀ ਝੇੜਾ ਸੀ। ਮੰਮੀ, ਤੇਰੀ ਵੀ ਇਹੀ ਜਿੱਦ ਹੈ ਨਾ, ਲੱਤਾਂ ਨਸਾਲ ਲਾ, ਨਾਲ ਹੀ ਲੈ ਕੇ ਮਰੀਂ ਇਹ ਘਰ। ਸਾਨੂੰ ਤਾਂ ਲੱਗਦਾ ਹੀ ਨਹੀਂ ਕਿ ਤੂੰ ਸਾਨੂੰ ਜਨਮ ਦਿੱਤਾ, ਜਿਵੇਂ ਕਿਤੋਂ ਫੜ ਕੇ ਲਿਆਈ ਹੋਵੇਂ ਸਾਨੂੰ, ਜਿਹੜਾ ਸਾਡੇ ਚੰਗੇ ਮੰਦੇ ਦਾ ਸੋਚਦੀ ਹੀ ਨਹੀਂ। ਹਾਂ ਹਾਂ, ਮੈਂ ਵੀ ਨਹੀਂ ਸੋਚਿਆ ਕਦੇ ਕਿ ਮੇਰੇ ਬੱਚੇ ਆ ਕਿ ਸਪੋਲੀਏ। ਤੇਰੀਆਂ ਕਰਤੂਤਾਂ ਤੇ ਤਾਂ ਮੈਥੋਂ ਮਰ ਨਹੀਂ ਹੁੰਦਾ, ਧਾਹ ਨਿਕਲਦੀ ਆ ਮੇਰੀ, ਸ਼ਰਮ ਆਉਂਦੀ ਐ ਕਿ ਤੂੰ ਮੇਰੀ ਧੀ ਐ। ਮੈਂ ਢਿੱਡ 'ਚ ਮੁੱਕੀਆਂ ਮਾਰਨ ਲੱਗਦੀ ਆਂ। ਨਾਜੋ ਮੇਰੇ ਦੋਹੇ ਹੱਥ ਫੜਦੀ ਐ। ਨਾ ਬੀਬੀ ਨਾ, ਕਮਲੀ ਹੋ ਗਈ। ਹੁਣ ਕੀ ਹੋਇਆ ਦੱਸ, ਕਾਹਤੋਂ ਰੋਨੀ ਆ? ਕੀ ਆਖਿਆ ਜਿੰਮੀ ਵੀਰੇ ਨੇ? ਸੁੱਖ ਤਾਂ ਹੈ? ਆਪਣੇ ਆਪ ਨੂੰ ਸੰਭਾਲਦੀ ਮੈਂ ਨਾਜੋ ਨੂੰ ਕਹਿੰਨੀ, ਨਾਜੋ, ਮੈਨੂੰ ਲੱਗਦਾ ਇਹ ਮੈਨੂੰ ਘਰੋਂ ਬੇਘਰ ਕਰਕੇ ਹੀ ਸਾਹ ਲੈਣਗੇ। ਇੱਕੋ ਰੱਟ ਲਾਈ ਆ ਸਾਰਿਆਂ ਨੇ, ਘਰ ਵੇਚਣਾ, ਘਰ ਵੇਚਣਾ। ਕਿਹਦੇ ਬੂਹੇ ਰੁਲ ਰੁਲ ਕੇ ਮਰੂੰਗੀ ਮੈਂ ਨਾਜੋ? ਹਜੇ ਹੋਰ ਕਿਹੜਾ ਉਸ ਡਾਡੇ ਨੇ ਕਿਹੜੇ ਹਿਸਾਬ ਕਿਤਾਬ ਕਰਨੇ ਆ? ਨੀ ਨਾਜੋ, ਤੇਰਾ ਬਾਹਲਾ ਹੀ ਪੁੰਨ ਹੋਊ। ਜਾ ਮੇਰੀ ਧੀ, ਮੈਨੂੰ ਭੋਰਾ ਮੂਹਰਾ ਹੀ ਲਿਆ ਦੇ, ਜਿੰਦ ਛੁੱਟੇ ਮੇਰੀ, ਨਾਲੇ ਤੇਰੀ। ਹੋਰ ਨਹੀਂ ਲਮਕਿਆ ਜਾਂਦਾ ਪੁੱਤ ਮੈਥੋਂ। ਨੀ ਤੇਰਾ ਬਾਹਲਾ ਹੀ ਪੁੰਨ ਹੋਊ। ਨਾ ਬੀਬੀ ਨਾ, ਵਾਹਿਗੁਰੂ ਵਾਹਿਗੁਰੂ।
ਤੂੰ ਮੇਰੇ ਘਰ ਚੱਲ ਵੜੀਂ, ਸਾਡੇ ਵਰਗੀਆਂ ਰੁੱਖੀਆਂ ਮਿੱਸੀਆਂ ਤੂੰ ਖਾਈ ਚੱਲੀਂ। ਜਿੱਥੇ ਮੇਰੀ ਸੱਸ ਰਹੀ ਜਾਊ, ਉੱਥੇ ਮੇਰੀ ਮਾਂ ਵੀ ਰਹਿ ਲੂ। ਨੀ ਬੀਬੀ, ਸੱਚੀ, ਨਾਲੇ ਮੇਰਾ ਦੁਅੱਪਣ ਮੁੱਕੂ। ਨਾਜੋ ਮੇਰੀ ਗੱਲ ਹਾਸੇ 'ਚ ਟਾਲ ਦਿੰਦੀ ਆ। ਨੀ ਧੀਏ, ਮੈਂ ਤੇਰਾ ਕਿੱਥੇ ਦੇਣਾ ਦਊਂ? ਨੀ ਰੱਬ ਤੈਨੂੰ ਬਾਹਲਾ ਹੀ ਸੁੱਖ ਦੇਵੇ, ਮੇਰੀ ਉਮਰ ਵੀ ਤੈਨੂੰ ਲਾ ਦੇਵੇ, ਤੇਰੇ ਬੱਚੇ ਬਾਹਲੇ ਹੀ ਸਲੱਗ ਨਿਕਲਣ। ਨਾਜੋ ਭਾਂਡੇ ਮਾਂਜਣ ਰਸੋਈ ਤੁਰ ਪੈਂਦੀ ਆ। ਨਾਜੋ ਹੌਸਲੇ ਤਾਂ ਬਹੁਤ ਦਿੰਦੀ ਆ, ਪਰ ਅਸਲੀਅਤ ਦਾ ਮੈਨੂੰ ਵੀ ਪਤਾ। ਇੱਕ ਖੌਫ ਮੈਨੂੰ ਖਾਈ ਜਾ ਰਿਹਾ ਜਿੰਮੀ ਦੇ ਇੰਡੀਆ ਆਉਣ ਦਾ। ਮੈਂ ਡਰਦੀ ਆ ਕਿ ਮੈਂ ਕਿੱਥੇ ਜਾਊਂਗੀ। ਇੱਥੇ ਤਾਂ ਕੋਈ ਨਾ ਆਵੇ, ਕੋਈ ਮੇਰੇ ਸਾਹਮਣੇ ਨਾ ਆਵੇ। ਹੁਣ ਮੇਰਾ ਕਿਸੇ ਨੂੰ ਮਿਲਣ ਨੂੰ ਕੋਈ ਜੀਅ ਨਹੀਂ ਕਰਦਾ। ਇਸ ਘਰ ਦੀਆਂ ਇੱਟਾਂ ਨਾਲ ਮੇਰੇ ਘਰ ਦੇ ਜੀਆਂ ਨਾਲੋਂ ਬਾਹਲਾ ਮੋਹ ਆ। ਇਹ ਮੇਰਾ ਹਰ ਵੇਲੇ ਦੁੱਖ ਸੁੱਖ ਸੁਣਦੀਆਂ ਨੇ। ਜੇ ਮੈਂ ਹੱਸਦੀ ਹਾਂ ਤਾਂ ਹੱਸਦੀਆਂ ਨੇ, ਜੇ ਮੈਂ ਰੋਂਦੀ ਹਾਂ ਤਾਂ ਮੇਰੇ ਨਾਲ ਰੋਂਦੀਆਂ ਨੇ। ਹੁਣ ਤਾਂ ਰੱਬਾ ਬੁਲਾ ਲਾ ਆਪਣੇ ਕੋਲ। ਕਿੱਥੇ ਸਾਡੇ ਵਰਗਿਆਂ ਦਾ ਰਜਿਸਟਰ ਰੱਖ ਕੇ ਭੁੱਲ ਗਿਆ ਤੂੰ। ਨਾ ਸਾਡੀ ਇੱਥੇ ਕਿਸੇ ਨੂੰ ਲੋੜ, ਨਾ ਤੈਨੂੰ। ਮੈਂ ਬੈੱਡ ਦੀ ਬਾਹੀ ਨੂੰ ਫੜ ਕੇ ਬਹਿ ਜਾਂਦੀ ਹਾਂ। ਪੈਰਾਂ ਨਾਲ ਚੱਪਲਾਂ ਨੂੰ ਕੋਲ ਖਿੱਚਦੀ ਪੈਰਾਂ 'ਚ ਪਾ ਕੇ ਉੱਠਣ ਲੱਗਦੀ ਹਾਂ। ਲੱਤਾਂ 'ਤੇ ਜਿਵੇਂ ਭਾਰ ਹੀ ਨਹੀਂ ਆਉਂਦਾ। ਫੇਰ ਔਲ ਕੇ ਨਾਜੋ ਨੂੰ ਔਲਦੀ ਹਾਂ। ਉਹ ਖੌਰੇ ਰਸੋਈ 'ਚ ਨੂੰ ਵੜ ਗਈ। ਉੱਚੀ ਆਵਾਜ਼ ਮਾਰਦੀ ਹਾਂ, ਨਾਜੋ। ਆਵਾਜ਼ ਤਾਂ ਹੁਣ ਆਪਦੇ ਕੰਨਾਂ ਤਾਈਂ ਨਹੀਂ ਪਹੁੰਚਦੀ, ਉਹਨੂੰ ਸਵਾਹ ਸੁਣਨੀ ਆ। ਸੋਚ ਆਪ ਹੀ ਹਿੰਮਤ ਕਰਕੇ ਉੱਠਦੀ ਹਾਂ। ਬੈੱਡ ਨਾਲ ਖਲੋ ਕੇ ਫਿਰ ਖੁੰਡੀ ਚੱਕ ਹੌਲੀ-ਹੌਲੀ ਪੈਰ ਘੜੀਸਦੀ ਅੱਗੇ ਤੁਰਦੀ ਹਾਂ। ਐਨੇ ਨੂੰ ਨਾਜੋ ਆ ਕੇ ਸੰਭਾਲਦੀ ਹੈ ਤੇ ਗੁੱਸੇ ਹੁੰਦੀ ਹੈ। ਨੀ ਬੀਬੀ, ਤੇਰੀ ਵੀ ਹੱਦ ਹੋਈ ਪਈ ਆ। ਕਦੇ ਤਾਂ ਤੇਰੇ ਤੋਂ ਪਾਣੀ ਦਾ ਘੁੱਟ ਨਹੀਂ ਪੀਤਾ ਜਾਂਦਾ, ਕਦੇ ਤੂੰ ਮੁਟਿਆਰ ਬਣ ਬਣ ਦਿਖਾਉਣੀ ਆ। ਜੇ ਭਲਾ ਦੀ ਹੁਣ ਡਿੱਗ ਕੇ ਹੱਡੀ ਪਸਲੀ ਭਨਾ ਲੈਂਦੀ ਤਾਂ ਮੇਰੇ ਭਾ ਦਾ ਤਾਂ ਵਕਤ ਖੜ੍ਹਾ ਕਰ ਦੇਣਾ ਸੀ ਨਾ। ਕੀ ਆਫਤ ਆਈ ਪਈ ਐ ਤੈਨੂੰ? ਹੁਣ ਭਲਾ ਬਾਹਰ ਕੀ ਕਰਨਾ ਇਸ ਵੇਲੇ? ਉਹ ਮੈਨੂੰ ਨਿੰਮ ਥੱਲੇ ਬਿੰਦ ਕੁ ਕੁਰਸੀ 'ਤੇ ਬਿਠਾ ਦੇ। ਲੈ ਫੋਟ ਬੀਬੀ, ਦਿਮਾਗ ਤਾਂ ਠੀਕ ਆ ਤੇਰਾ? ਦੱਸ, ਇਸ ਵੇਲੇ? ਤੈਨੂੰ ਪਤਾ ਜਦ ਮੈਨੂੰ ਇੱਥੇ ਬਹਿ ਕੇ ਘੜੀ ਮੇਰੇ ਨਾਲ ਮਨ ਟਿਕਾ ਜਾਂਦਾ ਹੈ, ਫਿਰ ਕਿਉਂ ਮੈਨੂੰ ਭਕਾਈ ਮਾਰਦੀ ਆ? ਮੈਨੂੰ ਘਬਰਾਹਟ ਹੋਣ ਲੱਗਦੀ ਹੈ ਪੁੱਤ, ਥੋੜ੍ਹੇ ਚਿਰ ਬਾਅਦ ਹੀ ਮੈਨੂੰ ਬੁਖਾਰ ਹੋ ਜਾਂਦਾ, ਬੁਖਾਰ ਨਾਲ ਮੱਥਾ ਤਪਣ ਲੱਗਦਾ। ਨੀ ਨਾਜੋ, ਅੱਜ ਤੂੰ ਘਰੇ ਨਾ ਜਾਈਂ, ਮੇਰੇ ਕੋਲ ਰਹੀਂ। ਨਾਜੋ ਸਿਰਹਾਣੇ ਬੈਠੀ ਮੇਰੇ ਮੱਥੇ 'ਤੇ ਠੰਡੇ ਪਾਣੀ ਦੀਆਂ ਪੱਟੀਆਂ ਧਰ ਰਹੀ ਆ। ਬੀਬੀ, ਜੇ ਚਿੱਤ ਮਾੜਾ ਜਿਹਾ ਕਾਇਮ ਆ ਨਾ, ਤਾਂ ਮੈਂ ਭੱਜ ਕੇ ਨਿਆਣੇ ਵੇਖ ਆਵਾਂ, ਜੇ ਤੂੰ ਆਖੇਂ ਤਾਂ। ਨੀ ਨਾਜੋ, ਤੈਨੂੰ ਇੱਕ ਗੱਲ ਆਖਾਂ, ਤੂੰ ਆਪਦੇ ਟੱਬਰ ਨੂੰ ਇੱਥੇ ਹੀ ਲੈ ਆ। ਜਾ ਨੀ ਬੀਬੀ, ਤੂੰ ਵੀ ਨਾ ਕਦੇ-ਕਦੇ ਜਮਾਂ ਹੀ ਨਿਆਣਿਆਂ ਵਾਲੀਆਂ ਗੱਲਾਂ ਕਰਨ ਲੱਗ ਜਾਂਦੀ ਆ। ਨਾ ਨੀ ਨਾਜੋ, ਮੈਂ ਸੱਚ ਕਹਿਨੀ ਆ, ਮੇਰਾ ਯਕੀਨ ਕਰ ਤੂੰ। ਨਾਲੇ ਆ ਮੇਰਾ ਫੋਨ ਫੜਾ ਤੇ ਗੁਰਮੇਲ ਵਕੀਲ ਵਾਲਾ ਨੰਬਰ ਦੇਈਂ। ਟਿਕ ਜਾ ਬੀਬੀ, ਟਿਕ ਜਾ, ਹੁਣ ਮਾੜਾ ਜਿਹਾ ਆਰਾਮ ਆ ਗਏ, ਆਰਾਮ ਕਰ ਲਾ। ਹੁਣ ਤੂੰ ਉਹਦੇ ਤੋਂ ਕੀ ਕਰਾਉਣਾ ਹੈ?
ਉਹ ਮੈਂ ਜਿੱਦ ਜਿਹੀ ਕਰਨ ਲੱਗੀ, ਉਹਨੇ ਮੈਨੂੰ ਫੋਨ ਲਿਆ ਕੇ ਦੇ ਦਿੱਤਾ। ਮੈਂ ਉਹਨੂੰ ਸਾਰੀ ਗੱਲ ਸਮਝਾ ਕੇ ਉਹਨੂੰ ਕੱਲ੍ਹ ਘਰ ਆਉਣ ਦੀ ਜ਼ਰੂਰੀ ਤਾਕੀਦ ਕਰ ਦਿੱਤੀ। ਮੇਰੇ ਚਿਹਰੇ 'ਤੇ ਚਮਕ ਤੇ ਖੁਸ਼ੀ ਜਿਹੀ ਦੇਖ ਕੇ ਨਾਜੋ ਮੇਰੇ ਕੋਲ ਹੈਰਾਨ ਹੋਈ ਬੈਠੀ ਆ। ਹੁਣ ਬੁਖਾਰ ਨੂੰ ਵੀ ਮੋੜਾ ਪੈ ਗਿਆ ਲੱਗਦਾ। ਬੂਹੇ 'ਚ ਟੁੱਟਾ ਛਿੱਤਰ ਟੰਗ ਦੇਵੀਂ, ਕਿਸੇ ਦੀ ਨਜ਼ਰ ਨਾ ਲੱਗ ਜੇ। ਅੱਜ ਤੋਂ ਤੂੰ ਇਸ ਘਰ ਦੀ ਮਾਲਕਣ ਹੋਈ, ਸਮਝੀ? ਬੀਬੀ, ਬੁਖਾਰ ਲੱਗਦਾ ਤੇਰੇ ਸਿਰ ਨੂੰ ਚੜ੍ਹ ਗਿਆ, ਕਿਵੇਂ ਝੱਲ ਵਲੱਲੀਆਂ ਮਾਰੀ ਜਾਨੀ ਆ। ਨਾਜੋ ਹਜੇ ਵੀ ਮੇਰੀਆਂ ਗੱਲਾਂ ਨੂੰ ਪਾਗਲਪਣ ਸਮਝ ਕੇ ਮੇਰੇ ਵੱਲ ਬਿਟਰ ਬਿਟਰ ਵੇਖੀ ਜਾ ਰਹੀ ਆ, ਪਰ ਸਮਝ ਨਹੀਂ ਰਹੀ ਕੁਝ। ਹੁਣ ਮੈਂ ਬਿਨਾਂ ਗੋਲੀਆਂ ਤੋਂ ਗੂੜ੍ਹੀ ਨੀਂਦ ਸੋ ਜਾਣਾ ਚਾਹੁੰਦੀ ਹਾਂ। ਜੇ ਪਰਿਵਾਰ ਦਾ ਇੱਕ ਵੀ ਮੈਂਬਰ ਕਾਮ ਵਾਸ਼ਨਾ ਜਾਂ ਲਾਲਚ ਦੀ ਭੇਂਟ ਚੜ੍ਹ ਜਾਵੇ ਤਾਂ ਪਰਿਵਾਰ ਪਰਿਵਾਰ ਨਹੀਂ ਰਹਿੰਦਾ। ਸੋ ਦੋਸਤੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। Punjabi Awaz Khaniyan ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।